ਸਤਿ ਸ੍ਰੀ ਅਕਾਲ ਜੀ ਬਾਈ, ਮੈਂ ਥਾਰਾ ਆਪਣਾ Harpreet Puadh Wala। ਅੱਜ ਮੈਂ ਖੜਿਆ ਆਪਣੇ ਪਿੰਡ ਸਿੰਘਪੁਰਾ ਤੇ ਆਪਣੇ ਪਿੰਡ ਕੇ ਕੁਝ ਨੌਜਵਾਨਾਂ ਦਾ ਇੱਕ ਐਸਾ ਉਪਰਾਲਾ ਦਿਖਾਉਣ ਜਾ ਰਿਹਾ ਤੁਹਾਨੂੰ, ਜਿਹੜਾ ਪੰਜਾਬ ਮਾ ਹਰ ਪਿੰਡ ਮਾ ਹੋਵੇ, ਹਰ ਸ਼ਹਿਰ ਮਾ ਹੋਵੇ, ਤਾਂ ਆਪਣੀ ਆਉਣ ਵਾਲੀ ਨਸਲਾਂ ਸਭ ਕੁਝ ਸੁਧਰ ਜਾਏਗੀਆਂ ਤੇ ਆਪਣੇ ਬੱਚੇ ਨਸ਼ੇ ਲੱਗ ਰਹੇ ਆ ਜਿਹੜੇ ਆਪਣੀ ਸੰਸਕ੍ਰਿਤੀ ਤੇ ਪਰਾਂ ਜਾ ਰਹੇ ਆ, ਉਹ ਸਾਰੇ ਸੈੱਟ ਹੋ ਜਾਏਂਗੇ। ਠੀਕ ਹੈ, ਤੇ ਆਓ ਤੁਹਾਨੂੰ ਦਿਖਾਵਾਂ ਕਿਆ ਉਪਰਾਲਾ ਹੋ ਰਿਹਾ। ਪਿੱਛੇ ਮੇਰੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਕੇ ਅੰਦਰ ਲੈ ਕੇ ਚੱਲਾਂ ਤੁਹਾਨੂੰ ਵੀ ਕਿਆ ਉਪਰਾਲਾ ਹੋ ਰਿਹਾ ਜਿਹੜਾ ਹੋਰ ਪੰਜਾਬ ਕੇ ਹਰ ਪਿੰਡ ਮਾ ਹੋਣਾ ਚਾਹੀਦਾ।
ਲਓ ਜੀ ਬਾਈ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਕੇ ਅੰਦਰ। ਗੁਰਦੁਆਰਾ ਸਾਹਿਬ ਮਾ ਸਾਹਮਣੇ ਲਾਇਆ ਵਾ ਬੋਰਡ, ਮਨ ਨੀਵਾਂ ਮੱਤ ਉੱਚੀ। ਤੇ ਉਪਰਾਲਾ ਕਿਆ ਹੋ ਰਿਹਾ, ਇੱਧਰ ਤੁਹਾਨੂੰ ਬੈਠੇ ਦਿਖ ਜਾਣਗੇ, ਬੱਚੇ ਬੈਠੇ ਐ ਸਾਰੇ ਪਿੰਡ ਕੇ। ਇਹ ਬੱਚਿਆਂ ਨੂੰ ਪਿਛਲੇ ਇੱਕ ਮਹੀਨੇ ਤੇ ਇਨਕੀ ਛੁੱਟੀਆਂ ਹੋਈ ਵੀ, ਛੁੱਟੀਆਂ ਛੁੱਟੀਆਂ ਮੈਂ ਇਹਨਾਂ ਨੂੰ ਮੂੰਹ ਜ਼ਬਾਨੀ ਪਾਠ ਸਿਖਾਇਆ ਜਾ ਰਿਹਾ। ਜਪਜੀ ਸਾਹਿਬ ਰਹਿਰਾਸ ਕਾ ਮੂੰਹ ਜ਼ਬਾਨੀ ਸਿਖਾਇਆ ਜਾ ਰਿਹਾ। ਤੇ ਉਸ ਹੱਤੇ ਇਨਕਾ ਪਾਠ ਪੂਰੇ ਹੋ ਗਏ ਤੇ ਕੱਲ੍ਹ ਇਨਕਾ ਟੈਸਟ ਹੋ ਲਿਆ। ਅੱਜ ਇਨਕਾ ਇਨਾਮ ਵੰਡ ਸਮਾਰੋਹ ਹੈ, ਇਹਨਾਂ ਨੂੰ ਇਨਾਮ ਦੇਣੇ ਸਾਰੇ ਬੱਚਿਆਂ ਨੂੰ। ਜਿਸ ਨੇ ਜਿਤਨੀ ਪੌੜੀਆਂ ਯਾਦ ਕਰੀ ਵੀ ਤੀ, ਉਸ ਮੁਤਾਬਕ ਹਰ ਬੱਚੇ ਨੂੰ ਇਨਾਮ ਮਿਲੇਗਾ। ਮਤਲਬ ਕਿ ਇਹ ਇਨਕੇ ਇਨਾਮ ਪਏ ਹੈ, ਜਿਸ ਤਰ੍ਹਾਂ ਕਿਸੇ ਨੇ ਇੱਕ ਦੇ ਲੈ ਕੇ ਦਸ ਤੱਕ ਕਰੀ ਵੀਆਂ, ਕਿਸੇ ਨੇ ਇੱਕ ਦੇ ਲੈ ਕੇ ਵੀਹ ਤੱਕ ਕਰੀ ਵੀਆਂ, ਉਸ ਹਿਸਾਬ ਕੇ ਸਾਰਿਆਂ ਨੂੰ ਅਲੱਗ ਅਲੱਗ ਇਨਾਮ ਪਏ ਹੈ ਇਨਕੇ। ਇਹ ਟ੍ਰੇਨਿੰਗ ਪੂਰੇ ਮਹੀਨੇ ਦੇ ਚੱਲ ਰਹੀ ਹੈ ਇੱਕ ਤੇ, ਠੀਕ ਹੈ। ਸਾਰੇ ਬੱਚਿਆਂ ਨੇ ਐਨ ਚੰਗੀ ਤਰ੍ਹਾਂ, ਬੱਚਿਆਂ ਨੂੰ ਪਹਿਲੀ ਬਾਤ ਤੋਂ ਇਸ ਪਾਸੇ ਲਾਣਾ ਹੀ ਬਹੁਤ ਬੜਾ ਉਪਰਾਲਾ ਵੀ ਇਸ ਉਮਰ ਮਾ ਜੇ ਆਪਾਂ ਇਹਨਾਂ ਨੂੰ ਪਾਠ ਪਰ ਲਾ ਦੇਂਗੇ, ਇਹਨਾਂ ਮਾ ਇੱਕ ਜਗਿਆਸਾ ਪੈਦਾ ਕਰ ਦੇਂਗੇ, ਇਹ ਫਿਰ ਜੋ ਛੋਟੇ ਹੁੰਦੇ ਤੇ ਬੱਚੇ ਕੇ ਮਨ ਮਾ ਚੱਲ ਜਾਣਾ, ਉਹ ਫਿਰ ਸਾਰੀ ਉਮਰ ਚਲਾ, ਇਹ ਗਲਤ ਪਾਸੇ ਕਦੀ ਜਾ ਹੀ ਨਹੀਂ ਸਕਦੇ ਹੈ। ਹੁਣ ਤੇ ਇਹਨਾਂ ਮੈਂ ਇਤਨਾ ਮਤਲਬ ਕਿ ਉਤਸ਼ਾਹ ਹੈ ਨਾ ਬੱਚਿਆਂ ਮਾ ਪਾਠ ਕਰਨੇ ਕਾ, ਸਿੱਖਣੇ ਕਾ, ਉਹ ਇਹਨਾਂ ਨੂੰ ਲਾਣਾ ਪਵਾ। ਇਹ ਕੁੜੀਆਂ ਨੇ ਸ਼ਬਦ ਗਾਇਆ ਹੁਣ, ਇਹ ਇਹਨਾਂ ਨੂੰ ਮੈਕ ਪਰ ਅੱਜ ਤਾਂ ਕਰਕੇ ਬੁਲਵਾ ਰਹੀ ਹੈ ਕਿ ਇਨਕਾ ਕੌਨਫੀਡੈਂਸ ਵਧੇ, ਮਨੋਬਲ ਵਧੇ। ਕਦੀ ਵੀ ਅੱਗੇ ਕਹੀਂ ਇਹਨਾਂ ਨੂੰ ਬਾਹਰ ਸਟੇਜ ਪਰ ਚੜ੍ਹ ਕੇ ਕੁਛ ਸੁਣਾਉਣਾ ਪੈ ਜਾਂ ਕੁਛ ਹੈ, ਇਹਨਾਂ ਮਾ ਕੌਨਫੀਡੈਂਸ ਵਧਿਆ ਰਹੇ। ਅਤੇ ਇਸ ਪਾਸੇ ਲਿਆਣੇ ਵਾਸਤੇ ਬੜੇ ਉਪਰਾਲੇ ਕਰੇ ਗਏ ਹੈ ਬੱਚਿਆਂ ਨੂੰ। ਮਤਲਬ ਕਿ ਜਿਸ ਤਰ੍ਹਾਂ ਹੁਣ ਇਹ ਪਾਠ ਕਰਨ ਲੱਗ ਗਏ, ਇਨਕੀ ਟ੍ਰੇਨਿੰਗ ਪਹਿਲਾਂ ਛੁੱਟੀਆਂ ਮੈਂ ਚਲੀ, ਉਸ ਤੋਂ ਬਾਅਦ ਇਨਕੀ ਹਰ ਐਤਵਾਰ ਵੀ ਚਲੇ ਕਰ ਗਈ ਜਾਂ ਤੋ ਇਹ ਬਹੁਤ ਵਧੀਆ ਉਪਰਾਲਾ ਤਾਂ ਕਿ ਬੱਚੇ ਆਪਣੇ ਧਰਮ ਨਾਲ ਜੁੜੇ ਰਹਿਣ, ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣ। ਠੀਕ ਹੈ। ਅਤੇ ਇਸ ਉਪਰਾਲੇ ਮੈਂ ਇਸ ਬਾਈ ਦਾ ਸਭ ਤੋਂ ਬੜਾ ਯੋਗਦਾਨ ਹੈ, ਵੀਰ ਬਾਈ ਦਾ। ਇਸ ਨੇ ਪੂਰੇ ਇੱਕ ਮਹੀਨੇ ਦੇ ਬੰਦਾ ਉਹ ਅਣਥੱਕ ਮਿਹਨਤ ਕਰ ਰਿਹਾ ਇਹਨਾਂ ਬੱਚਿਆਂ ਪਰ, ਜਦ ਕਿ ਇਹ ਬੰਦਾ ਜੋਬ ਵੀ ਕਰਾ ਸ਼ਾਮ ਨੂੰ, ਫਿਰ ਵੀ ਇਹਨਾਂ ਜੋਬ ਪਰ ਤੇ ਟਾਈਮ ਕੱਢ ਕੇ ਇਹਨਾਂ ਬੱਚਿਆਂ ਪਰ ਘੰਟਾ ਡੇਢ ਘੰਟਾ ਰੋਜ਼ ਲਾਉਣਾ। ਅਤੇ ਬੱਚਿਆਂ ਨੂੰ ਪਹਿਲੀ ਬਾਤ ਇਸ ਪਾਸੇ ਨੂੰ ਪ੍ਰੇਰਿਤ ਕਰਨਾ ਹੀ ਬੜਾ ਔਖਾ ਹੈ। ਇਸ ਬੰਦੇ ਨੇ ਕਰਿਆ ਕਿਸ ਤਰ੍ਹਾਂ ਕਿਸੇ ਨੂੰ ਬੱਚਿਆਂ ਨੂੰ ਪਹਿਲਾਂ ਥੋੜ੍ਹਾ ਥੋੜ੍ਹਾ ਨਿਆਂ ਮੁਕਾਵਾ ਕਰਕੇ ਜਾਂ ਰੋਜ਼ ਬੱਚਿਆਂ ਨੂੰ ਕੁਛ ਖਾਣੇ ਪੀਣੇ ਨੂੰ ਦੇਣਾ। ਬੱਚੇ ਸ਼ੁਰੂ ਸ਼ੁਰੂ ਮਾ ਲਾਲਚ ਮਾ ਜਾਣ ਲੱਗੇ ਅਤੇ ਬਾਅਦ ਮਾ ਉਨਕਾ ਇੱਧਰ ਨੂੰ ਮਨ ਬਣ ਗਿਆ।
ਤੇ ਜਾਂ ਬੱਚੇ ਆਪਣੇ ਆਪ ਰੋਜ਼ ਸ਼ਾਮ ਨੂੰ ਟਾਈਮ ਹੋਵੇ ਤਾਂ ਟਾਈਮ 'ਤੇ ਪਹਿਲਾਂ ਹੀ ਪਹੁੰਚ ਜਾਂਦੇ। ਉਹਨਾਂ ਨੂੰ ਲਾਲਚ ਇਸ ਤਰ੍ਹਾਂ ਹੋ ਗਿਆ ਵੀ ਜਿਤਨੀ ਪੌੜੀਆਂ ਕਰਾਂਗਾ ਉਤਨਾ ਇਨਾਮ ਮਿਲੇਗਾ ਮੈਨੂੰ, ਉਸ ਤਰ੍ਹਾਂ ਵਾ ਹੋਵੇਗਾ। ਅਤੇ ਬੱਚੀਆਂ ਦੇ, ਛੋਟੀ ਬੱਚੀ ਹੈ, ਉਹ ਸੁਣਾ ਰਹੀ ਹੈ, ਠੀਕ ਹੈ। ਉਸ ਤੋਂ ਬਾਅਦ ਕਈ ਬੱਚੀਆਂ ਆਵੇਂਗੀਆਂ ਹੋਰ, ਜਿੱਦਾਂ ਇਹ ਬੱਚੀ ਆ ਗਈ, ਤੁਸੀਂ ਦੇਖ ਰਹੇ ਹੋਣੇ ਵੀ ਇਹਦਾ ਹੱਥ ਪਰ ਕੁਛ ਪੜ੍ਹ ਕੇ ਸੁਣਾ ਰਹੀ। ਇਨਕਾ ਟੈਸਟ ਕੱਲ੍ਹ ਹੋ ਲਿਆ ਪੌੜੀਆਂ ਦਾ। ਅੱਜ ਤੋਂ ਇਹਨਾਂ ਨੂੰ ਸਿਰਫ ਇੱਕ ਇਨਕਾ ਮਨੋਬਲ ਵਧਾਣੇ ਵਾਸਤੇ ਮੈਕ ਪਰ ਗਵਾਇਆ ਜਾ ਰਿਹਾ ਹੈ। ਪਤੇ ਸ਼ਬਦ ਜਾਂ ਕੁਛ ਹੋਰ ਉਹ ਲਿਖ ਕੇ ਬੋਲ ਰਹੀਆਂ ਨੇ, ਸ਼ਬਦ ਬੋਲ ਰਹੀਆਂ ਸਾਰੀ ਬੱਚੀਆਂ, ਤਾਂ ਕਿ ਵੀ ਅੱਗੇ ਨੂੰ ਬੱਚਾ ਕਹੀਂ ਵੀ ਸਟੇਜ ਪਰ ਗਾਵੇ ਜਾਂ ਕੁਛ ਸੁਣਾਵੇ, ਉਸਕਾ ਮਨੋਬਲ ਵਧਿਆ ਰਹੇ। ਇਹ ਆ ਰਹੇ ਛੋਟੇ ਛੋਟੇ ਬੱਚੇ ਵੀ ਆ ਰਹੇ ਹੈ, ਸਾਰੇ ਸੁਣਾ ਰਹੇ ਹੈ ਇਸਤਰੀ। ਅਤੇ ਦੇਖ ਛੋਟਾ ਜਿਹਾ ਬੱਚਾ ਆ ਗਿਆ, ਇਹਨੇ ਵੀ ਸਭ ਪੌੜੀਆਂ ਕਰੀ ਵੀ, ਇਸ ਤਰ੍ਹਾਂ ਕਿਸੇ ਨੂੰ ਕੋਈ ਸ਼ਬਦ ਦੇ ਦਿਆ, ਕਿਸੇ ਨੂੰ ਕੋਈ ਦੇ ਦਿਆ, ਉਸ ਤਰ੍ਹਾਂ ਸੁਣਾ ਰਹੇ ਸਾਰੇ। ਇਹ ਸੁਣਾ ਰਹੇ, ਇਹ ਬੱਚੀਆਂ ਆ ਗਈਆਂ ਅੱਗੇ, ਇਹ ਆਰਤੀ ਸੁਣਾ ਰਹੀਆਂ। ਆਰਤੀ ਸੁਣਾ ਦੀ ਜਾਂ ਹੋਵੇਗੀ ਨਾਮ ਵੰਡ ਗਈ। ਬਾਬਾ ਜੀ ਬੋਲ ਰਹੇ ਆ ਵੀ ਜਾਂ ਪਹਿਲਾਂ ਆਵੇਂਗੇ ਬੱਚੇ ਜਿਨ੍ਹਾਂ ਨੇ ਇੱਕ ਪੌੜੀ 'ਤੇ ਲੈ ਕੇ ਦਸ ਪੌੜੀਆਂ ਤੱਕ ਮੂੰਹ ਜ਼ੁਬਾਨੀ ਯਾਦ ਕਰੇ ਹੈ, ਠੀਕ ਹੈ।
ਵਾਰੀ ਵਾਰੀ ਬੱਚਿਆਂ ਦੇ ਨਾਮ ਅਨਾਉਂਸ ਕਰਦੇ ਆ, ਜਿਹੜੇ ਬੱਚੇ ਇੱਕ ਤੋਂ ਦਸ ਪੌੜੀਆਂ ਤੱਕ ਸਿੱਖੇ ਹਨ।
ਉਹ ਬੱਚਿਆਂ 'ਤੇ ਸ਼ੁਰੂਆਤ ਹੋਵੇਗੀ।
ਸੋ ਉਹਨਾਂ ਬੱਚਿਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ
ਛੋਟੇ ਛੋਟੇ ਬੱਚੇ ਹੈ, ਕੋਈ ਤਿੰਨ ਸਾਲ ਦਾ, ਕੋਈ ਚਾਰ ਸਾਲ ਦਾ। ਸੌਖੀ ਬਾਤ ਨਹੀਂ ਇੱਕ ਤੋਂ ਲੈ ਕੇ ਦਸ ਤੱਕ ਯਾਦ ਕਰਨੀ ਮੂੰਹ ਜ਼ੁਬਾਨੀ ਪੌੜੀਆਂ, ਅਤੇ ਉਨਕਾ ਨੰਬਰ ਲੱਗੇਗਾ ਪਹਿਲਾਂ।
ਵਾਰੀ ਵਾਰੀ ਜਿਹੜੇ ਵੀਰ ਜਿੰਨੇ ਵੀ ਬੈਠੇ ਨੇ, ਉਹਨਾਂ ਨੇ ਬੱਚਿਆਂ ਨੂੰ ਸਨਮਾਨਿਤ ਕਰਨਗੇ, ਕਿਉਂਕਿ ਬਾਬਾ ਜੀ ਤੋਂ ਤਾਂ ਬੱਚੇ ਕਾਬੂ ਨਹੀਂ ਆਉਂਦੇ ਸੀ, ਕਿ ਬਾਬਾ ਜੀ ਬੱਚਿਆਂ ਨੂੰ ਬੋਲਦੇ ਨਹੀਂ ਨਾ ਕੁਛ, ਇਸ ਕਰਕੇ ਫਿਰ ਮੈਨੂੰ ਕਾਬੂ ਕਰਨ ਪੈਂਦੇ ਸੀ।
ਉੱਥੇ ਨੂੰ ਆਵਾ ਨਾ।
ਤੇ ਜਾ ਕੇ ਸਤਿਕਾਰ ਸਨਮਾਨਿਤ।
ਇਹ ਸ਼ੁਰੂ ਹੋ ਗਏ ਇੱਕ ਤੋਂ ਲੈ ਕੇ ਦਸ ਪੌੜੀਆਂ ਤੱਕ ਜਿਹਨੇ ਬੱਚੇ ਨੇ ਯਾਦ ਕਰੀਆਂ।
ਵਾਹਿਗੁਰੂ ਜੀ ਕਾ।
ਇਹ ਦੇਖੋ ਛੋਟੇ ਛੋਟੇ ਬੱਚੇ ਵੀ ਹੈ। ਜੇ ਹੁਣੀ ਦੇ ਇਸ ਪਾਸੇ ਲੱਗ ਗਏ, ਕਿਸੇ ਹੋਰ ਪਾਸੇ ਭਟਕ ਨਹੀਂ ਸਕਦੇ ਹੈ।
ਉਸ ਤੋਂ ਨੈਕਸਟ ਬੱਚੀ ਹੈ ਹਰਲੀਨ ਕੌਰ। ਅਗਲੀ ਬੱਚੀ ਹੈ
ਇਹ ਮਹਾਰਾਜ ਕੇ ਲੜ ਲੱਗ ਗਏ ਹੁਣੀ ਤੇ।
ਅਰਸ਼ਲੀਨ ਕੌਰ। ਇਸ ਤੋਂ ਬਾਅਦ ਬੱਚੀ ਜਸਲੀਨ ਕੌਰ, ਅਵਨੀਤ ਕੌਰ, ਪਿਤਾ ਦਾ ਨਾਮ ਕੁਲਵੀਰ ਸਿੰਘ ਜੀ।
ਇੱਕ ਬੱਚੇ ਨੂੰ ਕਹਾ ਨਾ ਜੋ ਬਚਪਨ ਦੇ ਉੱਤੇ ਅੰਦਰ ਘਰ ਕਰ ਜਾ ਕੋਈ ਵੀ ਚੀਜ਼, ਉਸ ਤਰੀਏ ਚੀਜ਼ ਅਗਰ ਘਰ ਕਰ ਗਈ ਇਨਕੇ ਅੰਦਰ, ਇਹ ਹੋਰ ਪਾਸੇ ਭਟਕ ਨਹੀਂ ਸਕਦੇ। ਦੇਖੋ ਕਿਤਨੇ ਛੋਟੇ ਛੋਟੇ ਬੱਚੇ ਹੈ, ਇਹਨਾਂ ਨੇ ਸਭ ਨੇ ਮੂੰਹ ਜ਼ਬਾਨੀ ਯਾਦ ਕਰੀਆਂ ਪੌੜੀਆਂ।
ਉਸ ਤੋਂ ਬਾਅਦ ਜੀ ਨਵਰਾਤ ਪ੍ਰਭਰੂਪ ਸਿੰਘ ਜੀ, ਪਿਤਾ ਦਾ ਨਾਮ ਗੁਰਮੀਤ ਸਿੰਘ।
ਆ ਰਹੇ ਆ ਸਾਰੇ ਇੱਕ ਤੇ ਲੈ ਕੇ ਦਸ ਤੱਕ ਵਾਲੇ ਨੇ।
ਹੱਥ ਗੋਡੇ ਜਾਂ ਬਾਲ ਮੂੰਹ ਜ਼ਬਾਨੀ ਕਰ ਦਿੰਦਾ ਹੈ ਬਗੈਰ।
ਇਹ ਦੇਖੋ, ਇਹ ਢਾਈ ਸਾਲ ਦਾ ਬੱਚਾ ਹੈ, ਇਹਨੂੰ ਵੀ ਇੱਕ ਤੇ ਲੈ ਕੇ ਦਸ ਤੱਕ ਯਾਦ ਹੈ।
ਉਸ ਤੋਂ ਬਾਅਦ ਇਹ ਬੱਚਾ ਹਰ ਸਿੰਘ ਸਨ ਆਫ ਉਸ ਤੋਂ ਬਾਅਦ ਬੱਚਾ ਕਰਨਜੋਤ।
ਇਹ ਛੋਟੇ ਛੋਟੇ ਬੱਚੇ ਹੈ। ਲਓ ਜੀ, ਇਹ ਚੱਲ ਰਹੇ ਆ ਇੱਕ ਤੋਂ ਲੈ ਕੇ ਦਸ ਤੱਕ ਪੌੜੀਆਂ ਵਾਲੇ।
ਉਸ ਤੋਂ ਬਾਅਦ ਬੱਚਾ ਅਨਸ਼ੁਰੀਤਾ ਕੌਰ, ਪਿਤਾ ਦਾ ਨਾਮ ਉਸ ਤੋਂ ਬਾਅਦ ਜੀ ਬੱਚਾ ਜਸ
ਇਹ ਹੁਣ ਬਸ ਇਨਕੇ ਮਤਲਬ ਕਿ ਖਤਮ ਹੋਣੇ ਵਾਲੇ। ਇਸ ਤੋਂ ਬਾਅਦ ਚੱਲਣਗੇ ਬੱਚੇ ਜਿਨ੍ਹਾਂ ਨੇ ਇੱਕ ਤੇ ਲੈ ਕੇ ਵੀਹ ਤੱਕ ਪੌੜੀਆਂ ਯਾਦ ਕਰੀ ਵੀਆਂ।
ਗਿਆਰਾਂ ਤੋਂ ਵੀਹ ਤੱਕ ਪੌੜੀਆਂ ਜੋ ਜਪਜੀ ਸਾਹਿਬ ਦੀਆਂ ਸਿੱਖੀਆਂ ਹਨ। ਪਹਿਲਾ ਬੱਚਾ ਹੈ ਅਵਿਰਾਜ ਸਿੰਘ son of Sardar Nali Singh.
ਲਓ ਬਾਈ ਜੀ, ਜਾਂ ਚੱਲ ਗਏ ਬੱਚੇ ਇੱਕ ਦੇ ਲੈ ਕੇ ਜਿਹਨਾਂ ਨੂੰ ਵੀਹ ਪੌੜੀਆਂ ਤੱਕ ਯਾਦ ਹੈ। ਬਾਬਾ ਜੀ ਗਿਆਰਾਂ ਤੋਂ ਵੀਹ ਕਹਿ ਰਹੇ, ਮਤਲਬ ਕਿ ਇਹਨਾਂ ਨੇ ਬਣਾਇਆ ਪਤਾ ਇੱਕ ਵੀ ਇੱਕ ਦੇ ਲੈ ਕੇ ਦਸ ਤੱਕ ਜਿਨ੍ਹਾਂ ਨੂੰ ਯਾਦ ਹੈ, ਇੱਕ ਦੇ ਲੈ ਕੇ ਵੀਹ ਤੱਕ ਉਹ ਗਿਆਰਾਂ ਦੇ ਵੀਹ ਕਹਿ ਦਿੰਦੇ।
ਉਸ ਤੋਂ ਬਾਅਦ ਦੂਜਾ ਬੱਚਾ ਜੀ ਅਰਸ਼ਦੀਪ ਸਿੰਘ son of Sardar Rajinder Singh.
ਇਹ ਬੱਚਿਆਂ ਦੀ ਲਾਈਨ ਸ਼ੁਰੂ ਹੋ ਗਈ ਜਿਨ੍ਹਾਂ ਨੂੰ ਇੱਕ ਤੇ ਲੈ ਕੇ ਵੀਹ ਪੌੜੀਆਂ ਤੱਕ ਮੂੰਹ ਜ਼ਬਾਨੀ ਪਾਠ ਯਾਦ ਹੈ।
ਜੀ ਸ਼ੁਭਤਾਜ ਸਿੰਘ son of Sardar Ashwinder Singh.
ਦੇਖ ਕੇ ਨਹੀਂ, ਮੂੰਹ ਜ਼ਬਾਨੀ ਯਾਦ ਹੈ ਇਹਨਾਂ ਨੂੰ ਸਾਰੇ ਬੱਚਿਆਂ ਨੂੰ।
ਉਸ ਤੋਂ ਬਾਅਦ ਬੱਚਾ ਜੀ ਗਗਨਦੀਪ ਸਿੰਘ son of Sardar Jagtar Singh.
ਇਹ ਆ ਰਹੇ ਦੇਖੋ ਸਾਰੇ ਨਿਆਮ ਲੈ ਰਹੇ। ਇੱਕ ਤੋਂ ਦੇਖ ਕੇ ਕਰਨਾ ਉਹ ਅਲੱਗ ਬਾਤ ਹੈ, ਇੱਕ ਮੂੰਹ ਜ਼ਬਾਨੀ ਕਰਾਉਣਾ ਉਹ ਅਲੱਗ ਬਾਤ ਹੈ।
Singh son of Sardar
ਮਤਲਬ ਕਿ ਅੱਜ ਕੇ ਟਾਈਮ ਮਾ ਸਾਰੇ ਕਨਵੈਂਟ ਸਕੂਲਾਂ ਮਾ ਪੜ੍ਹਾ, ਕਈ ਬੱਚੇ ਤਾਂ ਐਸੇ ਵੀ ਹੈ ਯਹਾਂ ਜਿਨ੍ਹਾਂ ਨੂੰ ਪੰਜਾਬੀ ਆਉਂਦੀ ਓ ਨਹੀਂ ਹੈ, ਜਿਨਕੇ ਸਕੂਲਾਂ ਮਾ ਹਿੰਦੀ ਹੋ ਹੈ, ਅੰਗਰੇਜ਼ੀ ਹੈ, ਉਹਨਾਂ ਨੂੰ ਵੀ ਸਿਖਾਉਣਾ ਦੇਖੋ ਕਿਤਨਾ ਮੁਸ਼ਕਿਲ ਦਾ।
next ਬੱਚਾ ਜੀ ਅਭਿਜੋਤ ਸਿੰਘ son of Sardar Kulwinder Singh.
ਇਹ ਇੱਕ ਤੇ ਲੈ ਕੇ ਵੀਹ ਪੌੜੀਆਂ ਵਾਲੇ ਆ ਸਾਰੇ। ਇਹ ਚਲੇਗਾ, ਆ ਰਹੇ ਬੱਚੇ ਜਾ ਰਹੇ, ਨਿਆਮ ਲੈ ਰਹੇ ਹੈ।
ਉਸ ਤੋਂ ਬਾਅਦ
ਬਹੁਤ ਵਧੀਆ ਉਪਰਾਲਾ ਇਹ ਹਰ ਪਿੰਡ ਮਾ ਹੋਣਾ ਚਾਹੀਦਾ, ਤਾਂ ਕਿ ਆਪਣੀ ਪੀੜ੍ਹੀਆਂ ਸੁਧਰੈ, ਨਸਲਾਂ ਸੁਧਰੈ, ਨਸ਼ੇ ਤੇ ਬਚੈ ਲੋਕ, ਆਪਣੇ ਸੱਭਿਆਚਾਰ, ਆਪਣੀ ਪੰਥ ਕਣੀ ਪਵੈ।
ਨੈਕਸਟ ਬੱਚਾ ਜੀ ਅਮਨਜੋਤ। ਨੈਕਸਟ ਬੱਚਾ ਜੀ ਨੈਕਸਟ ਬੱਚਾ ਜੀ ਬੱਚਾ ਜੀ ਕੌਰ
ਇਸ ਨੂੰ ਬਾਈ ਜੀ ਜ਼ਰੂਰ ਸਪੋਰਟ ਕਰਿਓ, ਸ਼ੇਅਰ ਕਰਿਓ, ਤਾਂ ਕਿ ਹੋਰ ਲੋਕਾਂ ਨੂੰ ਪਤਾ ਲੱਗੇ। ਇਹ ਬੱਚੇ ਹੋ ਗਏ ਸਟਾਰਟ ਬਾਈ, ਜਿਨ੍ਹਾਂ ਬੱਚਿਆਂ ਨੂੰ ਇੱਕ ਤੇ ਲੈ ਕੇ ਤੀਹ ਪੌੜੀਆਂ ਤੱਕ ਯਾਦ ਹੈ।
ਅਨਮੋਲ ਸਿੰਘ
ਇਹ ਬੱਚੇ ਉਹ ਹੈ, ਇਹਨਾਂ ਨੂੰ ਬੈਗ ਦੇ ਜਾ ਰਹੇ ਹੈ। ਇਹਨਾਂ ਬੱਚਿਆਂ ਨੂੰ ਇੱਕ ਤੇ ਲੈ ਕੇ ਤੀਹ ਪੌੜੀਆਂ ਤੱਕ ਮੂੰਹ ਜ਼ਬਾਨੀ ਜਪਜੀ ਸਾਹਿਬ ਯਾਦ ਹੈ। ਦੇਖੋ ਕਿਤਨਾ ਬੜਾ ਵਾਇਆ ਉਪਰਾਲਾ ਹੈ ਇਨਕਾ।
ਨੀਲ ਕੌਰ, ਪਿਤਾ ਦਾ ਨਾਮ
ਬਹੁਤ ਵਧੀਆ ਲੱਗਿਆ ਵੀ ਬੱਚੇ ਹੁਣੀ ਤੇ ਆਪਣੀ ਸਿੱਖੀ ਕੀ ਲਾਈਨ ਮਾ ਪੈ ਰਹੇ ਹੈ।
ਕੌਰ, ਪਿਤਾ ਦਾ ਨਾਮ ਦੇਵਾ ਸਿੰਘ।
ਇਨ ਬੱਚਿਆਂ ਦੇ ਬਾਅਦ ਜਿਹੜੇ ਬੱਚੇ ਆਵੇਂਗੇ, ਉਹਨਾਂ ਨੂੰ ਪੂਰਾ ਜਪਜੀ ਸਾਹਿਬ ਮੂੰਹ ਜ਼ਬਾਨੀ ਯਾਦ ਹੋ ਗਿਆ ਤੇ ਇਹਨਾਂ ਦਾ ਹੋ ਜਾਂਦੇ।
ਬੱਚੇ ਉਹ ਆਉਣਗੇ
ਹੁਣ ਬਾਬਾ ਜੀ ਕਰੇਂਗੇ, ਉਹ ਕਰ ਰਹੇ ਆ।
ਜਿਨ੍ਹਾਂ ਨੇ ਜਪਜੀ ਸਾਹਿਬ ਦੀ ਅਤੇ ਰਹਿਰਾਸ ਸਾਹਿਬ ਦਾ ਪਾਠ ਹੈ ਜੋ ਸੰਪੂਰਨ ਕੀਤਾ ਹੈ।
ਉਹ ਬਾਈ ਜੀ, ਇਹ ਬੱਚੇ ਉਹ ਹੈ ਜਿਨ੍ਹਾਂ ਨੂੰ ਪੂਰਾ ਜਪਜੀ ਸਾਹਿਬ ਮੂੰਹ ਜ਼ਬਾਨੀ ਕੰਠ ਹੈ ਤੇ ਹੁਣ ਇਹਨਾਂ ਕੇ ਨਾਮ ਕੀ ਵਾਰੀ ਆ ਗਈ।
ਉਸ ਤੋਂ ਬਾਅਦ ਕੌਰ, ਪਿਤਾ ਦਾ ਨਾਮ ਲక్ష్ਮੀ ਲక్ష్ਮੀ ਮਨਪ੍ਰੀਤ
ਤੇ ਬੜੇ ਬੱਚੇ ਥੋੜ੍ਹੇ ਇਹਨਾਂ ਨੇ ਇਹਨਾਂ ਨੇ ਮਿਹਨਤ ਵੀ ਬਹੁਤ ਕਰੀ ਇਹਨਾਂ ਨੇ, ਨਾਲੇ ਤਾਂ ਇਹ ਛੋਟੇ ਬੱਚਿਆਂ ਨੂੰ ਸਿਖਾਵੇਂ ਵੀ ਤੀ ਇਹ ਬੱਚੀਆਂ ਅਤੇ ਨਾਲੇ ਆਪ ਵੀ ਯਾਦ ਕਰੇ ਤੀਆਂ।
ਅਗਲੀ ਬੱਚੀ ਨੈਕਸਟ ਬੱਚੀ ਗੁਰਲੀਨ ਕੌਰ, ਪਿਤਾ ਦਾ ਨਾਮ।
ਇਹ ਆਪਣੀ ਮਤਲਬ ਕਿ ਉਰੇ ਐਡਮਿਟੇਸ਼ਨ ਕੀ ਡਿਊਟੀ ਵੀ ਇਨਕੀ ਇਹਨਾਂ ਨੇ ਸੰਭਾਲ ਰੱਖੀ ਤੀ। ਬੱਚਿਆਂ ਨੂੰ ਕੰਟਰੋਲ ਕਰਨਾ, ਇਤਨੇ ਬੱਚੇ ਹੈ, ਉਹਨਾਂ ਨੇ ਕੰਟਰੋਲ ਵੀ ਕਰੇ ਦੀ, ਆਪ ਵੀ ਯਾਦ ਕਰੇ ਦੀ, ਉਹਨਾਂ ਨੇ ਛੋਟੇ ਬੱਚਿਆਂ ਨੂੰ ਸਿਖਾਵੇਂ ਵੀ ਤੀ, ਹੁਣ ਤੇ ਸੁਣੇ ਵੀ ਤੀ ਵੀ ਕਿਸੇ ਨੂੰ ਕਿਤਨੇ ਤੱਕ ਯਾਦ ਆ ਗਿਆ। ਇਹ ਬੱਚੇ ਆ ਰਹੇ ਹੈ, ਇਹਨਾਂ ਨੂੰ ਪੂਰਾ ਜਪਜੀ ਸਾਹਿਬ ਮੂੰਹ ਜ਼ਬਾਨੀ ਯਾਦ ਹੈ।
ਸੋ ਮੈਂ
ਹੁਣ ਤਕਰੀਬਨ ਸਾਰੇ ਬੱਚਿਆਂ ਦਾ ਹੋ ਗਿਆ ਇਨਾਮ ਵੰਡ ਸਮਾਰੋਹ, ਪੂਰਾ ਪਿੰਡ ਆਇਆ ਵਾ, ਸਭ ਬੱਚਿਆਂ ਕੇ ਪੇਰੈਂਟਸ ਆਏ ਵੇ। ਇਹ ਬੱਚੇ ਇਹ ਸਨਮਾਨ ਹੋ ਰਿਹਾ ਉਨਕਾ, ਜਿਹੜੇ ਗ੍ਰੰਥੀ ਸਿੰਘ ਵੀਰ ਬਾਈ ਜੀ ਤੇ ਬਾਬਾ ਜੀ। ਇਨ ਬੱਚਿਆਂ ਨੇ ਪੂਰੀ ਮਿਹ ਇਨ ਬਾਈਆਂ ਨੇ ਪੂਰੀ ਮਿਹਨਤ ਕਰੀ ਇਨ ਪਰ ਸਾਰੇ ਬੱਚਿਆਂ ਬਾਰੇ, ਤਿੰਨੇ ਬੰਦਿਆਂ ਨੇ ਰਲ ਕੇ ਇੱਕ ਮਹੀਨਾ ਪੂਰੀ ਮਿਹਨਤ ਕਰੀ ਹੈ, ਤਾਂ ਜਾ ਕੇ ਇਹ ਫਲ ਮਿਲਿਆ ਜਿਹੜਾ ਇਹਨਾਂ ਨੂੰ ਮੂੰਹ ਜ਼ਬਾਨੀ ਪਾਠ ਯਾਦ ਹੋਇਆ।
ਆਪ ਸਭ ਵਾਸਤੇ ਕੁਝ ਛਕਣ ਵਾਸਤੇ ਵੀ ਤਿਆਰ ਹੈ ਤੇ ਆਪ ਸਭ ਉਹ ਪ੍ਰਸ਼ਾਦ ਲੈ ਕੇ ਜਾਣ ਦੀ ਕਿਰਪਾਲਤਾ ਕਰਨੀ।
ਇਨ ਬੰਦਿਆਂ ਦੀ ਮਿਹਨਤ ਬਹੁਤ ਹੈ ਇਸਕੇ ਪਿੱਛੇ, ਸੌਖੀ ਬਾਤ।
ਖੁਸ਼ੀਆਂ ਦੇ ਜੈਕਾਰੇ ਗੁਜਾਵੇ, ਨਿਹਾਲ ਹੋ ਜਾਵੇ ਤੇ ਫਤਿਹ ਪਾਵੇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਬਾਈ ਜੀ, ਜੈਕਾਰੇ ਗੱਲ ਇਨਾਮ ਵੰਡ ਸਮਾਰੋਹ ਦਾ ਸਮਾਪਤ ਹੈ। ਇਸ ਤੇ ਬਾਅਦ ਯਹਾਂ ਬੱਚਿਆਂ ਨੂੰ ਜਾਂ ਸਾਰਿਆਂ ਨੂੰ ਦੇਗ ਵੰਡੀ ਜਾਏਗੀ ਤੇ ਕੁਛ ਖਾਣੇ ਪੀਣੇ ਕੀ ਚੀਜ਼ਾਂ ਲਿਆਈ ਗਈ, ਉਹ ਸਭ ਨੂੰ ਦੇਈ ਜਾਏਗੀਆਂ। ਤੇ ਆਪਣਾ ਜਿੱਦਾਂ ਗੁਲਾਬ ਜਾਮਣਾ, ਕਿਸੇ ਨੇ ਫਰੂਟੀ, ਜੂਸ, ਸਮੋਸਾ, ਇਹ ਸਾਰੀ ਚੀਜ਼ਾਂ ਦੇਈਆਂ ਨੇ। ਮੇਰਾ ਕਹਿਣੇ ਦਾ ਮਤਲਬ ਹੈ, ਉਪਰਾਲਾ ਬਾਈ ਜੀ ਹਰ ਪਿੰਡ ਮਾ ਹੋਣਾ ਚਾਹੀਦਾ। ਜਿਸ ਤਰ੍ਹਾਂ ਅੱਜ ਕੱਲ੍ਹ ਧਰਮ ਪਰਿਵਰਤਨ ਚੱਲ ਰਿਹਾ, ਡੇਰਾਵਾਦ ਵੱਧ ਰਿਹਾ, ਜੇ ਆਪਾਂ ਆਪਣੇ ਬੱਚਿਆਂ ਨੂੰ ਈਵੀ ਤੇ ਇਸ ਲਾਈਨ ਮਾ ਲਾਵੇਂਗੇ, ਉਹ ਇੱਕ ਪੱਕੇ ਹੋ ਜਾਏਂਗੇ, ਉਹਨਾਂ ਨੂੰ ਕੋਈ ਤੋੜ ਨਹੀਂ ਸਕਦਾ ਫਿਰ, ਜੋ ਬਚਪਨ ਦੇ ਜਿਸ ਲਾਈਨ ਮਾ ਉਹ ਲੱਗ ਗਏ। ਜਦ ਕਿ ਇਹ ਕੰਮ ਕਮੇਟੀਆਂ ਦਾ, ਸ਼੍ਰੋਮਣੀ ਕਮੇਟੀ ਦਾ ਹੈ ਬੜੇ ਉਨਕਾ, ਪਰ ਇਹ ਕੋਈ ਨਹੀਂ ਕਰਦੇ, ਪਿੰਡਾਂ ਦੀ ਕਮੇਟੀਆਂ ਨੂੰ ਆਪ ਕਰਨਾ ਪਵੇਗਾ। ਤੇ ਆਪਣੇ ਪਿੰਡ ਦੇ ਇਸਕੀ ਸ਼ੁਰੂਆਤ ਹੋ ਗਈ ਆ, ਹੋਰ ਵੀ ਅੱਗੇ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹੋਰਾਂ ਨੂੰ ਲੋਕਾਂ ਨੂੰ ਪਤਾ ਲੱਗੇ ਵੀ ਇਸ ਤਰ੍ਹਾਂ ਕਰੋ, ਬੱਚਿਆਂ ਦੀ ਨੀਂਹ ਮਜ਼ਬੂਤ ਹੋਵੇਗੀ। ਬੱਚੇ ਵੀ ਖੁਸ਼ ਹੈ, ਕਿਤਨੇ ਖੁਸ਼ ਹੈ ਯਹਾਂ ਤੇ ਸਾਰੇ ਬੱਚੇ, ਛੁੱਟੀਆਂ ਮੈਂ ਕੋਈ ਕਹੀਂ ਨਹੀਂ ਗਿਆ ਹੈ। ਤੇ ਇਤਨੀ ਕੁ ਵੀਡੀਓ ਨੂੰ ਧੰਨਵਾਦ, ਦੇਖਿਓ ਜ਼ਰੂਰ, ਸ਼ੇਅਰ ਕਰਿਓ ਤਾਂ ਕਿ ਅੱਗੇ ਪਹੁੰਚ ਸਕੇ, ਪਤਾ ਲੱਗੇ ਲੋਕਾਂ ਨੂੰ ਵੀ ਇਹੋ ਜਿਹਾ ਉਪਰਾਲਾ ਹੋਣਾ ਚਾਹੀਦਾ। ਠੀਕ ਹੈ, ਧਰਮ ਪਰਿਵਰਤਨ ਤੇ ਬਚ ਜਾਏਂਗੇ ਆਪਾਂ, ਡੇਰਾਵਾਦ ਤੇ ਬਚ ਜਾਏਂਗੇ, ਬੱਚੇ ਹਮਾਰੇ ਇਸੀ ਉਮਰ ਦੇ ਗੁਰੂ ਕੇ ਲੜ ਲੱਗ ਜਾਏਂਗੇ। ਠੀਕ ਹੈ, ਤੇ ਬੱਚੇ ਵੀ ਖੁਸ਼ रहेंगे, ਨਾਲੇ ਉਹ ਕਿਸੇ ਪਾਸੇ ਭਟਕਣਗੇ ਨਹੀਂ। ਠੀਕ ਹੈ, ਤੇ ਆਪਣੇ ਪਿੰਡ ਮਾ ਤਾਂ ਬਹੁਤ ਵਧੀਆ ਉਪਰਾਲਾ ਹੋਇਆ ਬਈ ਕੁਝ ਬੰਦਿਆਂ ਕਰਕੇ। ਧੰਨਵਾਦ, ਮਿਹਰਬਾਨੀ, ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ।